ਚਲੋ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਬਾਈ ਜਗਤਾਰ ਦੇ ਘਰੇ। ਕੁਝ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਜਗਤਾਰ ਸਿੰਘ ਦੀ, ਜਿਹੜੀ ਆਪਣੇ ਮੁੰਡਾ ਰਮਦਾਸੀਆਂ ਦਾ ਸੀ। ਉਹਨੂੰ ਜਿਹੜੀ ਪ੍ਰੋਬਲਮ ਸੀ ਉਹ ਆਪਾਂ ਨੂੰ ਪਤਾ, ਜੈਨੂਅਨ ਪ੍ਰੋਬਲਮ ਆ ਕੈਂਸਰ ਦੀ। ਪਰ ਦੁੱਖ ਦੀ ਗੱਲ ਇਹ ਆ ਵੀ ਹੁਣ ਕੀ ਆ ਵੀ ਕੈਂਸਰ ਦੇ ਨਾਲ ਨਾਲ ਉਹਦੇ ਦੋ ਸਟੰਟ ਵੀ ਪੈਣੇ ਨੇ, ਤੇ ਉਹ ਹੁਣ ਉਰੇ ਪੰਜਾਬ 'ਚ ਕਿਤੇ ਇਲਾਜ ਨਹੀਂ ਹੈਗਾ। ਉਹ ਚੰਡੀਗੜ੍ਹ, ਆਪਣੇ ਰਜਿੰਦਰਾ ਵਾਲਿਆਂ ਨੇ ਵੀ ਜਵਾਬ ਦੇਤਾ ਸੀ, ਚੰਡੀਗੜ੍ਹ ਪਵਾ ਰਹੇ ਨੇ ਪੀਜੀਆਈ 'ਚ। ਉੱਥੇ ਆਯੁਸ਼ਮਾਨ ਕਾਰਡ ਵੀ ਨਹੀਂ ਚੱਲਦਾ ਪੰਜਾਬ ਵਾਲਾ, ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆ। ਤੇ ਇੱਕ ਸਟੰਟ ਦਾ ਘੱਟੋ ਘੱਟ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਖਰਚਾ ਹੈ। ਬਾਕੀ ਕੈਂਸਰ ਦਾ ਉਹ ਪ੍ਰੋਬਲਮ ਤਾਂ ਹੈ ਹੀ ਜਿਹੜੀ ਹੈਗੀ ਆ। ਉਹਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਕੁਛ ਮੇਰੇ ਵੀਰਾਂ ਨੇ, ਜਿਵੇਂ ਬਾਈ ਰੀਚੀ ਆ ਤੇ ਹਰਜੀਤ ਬਾਈ ਕਾਲਾ, ਉਹਨਾਂ ਦਾ ਮੁੰਡਾ ਕੀ ਆ, ਪਾਲੇ ਦਾ, ਹਾਂ ਹਰਜੀਤ ਆ ਬਾਈ, ਉਹ ਪਾਲੇ ਉਹਨਾਂ ਦਾ ਮੁੰਡਾ ਕਾਲਾ, ਉਹਨਾਂ ਨੇ ਗਿਆਰਾਂ ਹਜ਼ਾਰ ਰੁਪਈਆ ਉਹਨਾਂ ਨੇ ਭੇਜਿਆ ਤੇ ਪੰਜ ਹਜ਼ਾਰ ਰੁਪਈਆ ਬਾਈ ਸੈਂਟੀ ਨੇ ਇਹਦੇ ਦੋਸਤਾਂ ਨੇ ਇਕੱਠੇ ਕਰਕੇ ਦਿਆ ਤੇ ਪੰਜ ਹਜ਼ਾਰ ਰੁਪਈਆ ਅਮਰਜੀਤ ਮੇਰਾ ਭਾਈ ਆ ਇਟਲੀ, ਉਹਨੇ ਭੇਜਿਆ ਤੇ ਦਸ ਹਜ਼ਾਰ ਰੁਪਈਆ ਵਿੱਕੀ ਭਾਊ, ਆਪਣੇ ਭਾਊਆਂ ਦਾ ਫੌਜੀ ਸਾਹਿਬ ਦਾ ਮੁੰਡਾ ਗੁਰਚਰਨ ਸਿੰਘ ਦਾ, ਉਹਨੇ ਭੇਜਿਆ ਤੇ ਕੁਛ ਗੁਰਪ੍ਰੀਤ ਨੇ ਯਾਰ ਬਾਈ ਲਾਲ ਨੇ, ਜਾਣੀ ਕਿ ਤਕਰੀਬਨ ਬੱਤੀ ਕੁ ਹਜ਼ਾਰ ਰੁਪਈਆ ਜਿਹੜਾ ਅੱਜ ਅਸੀਂ ਸਾਡੀ ਮਾਤਾ ਨੂੰ, ਉਹਨਾਂ ਦੀ ਧਰਮ ਪਤਨੀ, ਉਹਨਾਂ ਨੂੰ ਦੇ ਰਹੇ ਹਾਂ। ਤੇ ਮੈਂ ਚਾਹੁੰਦਾ ਵੀ ਇਹ ਤੋਂ ਇਲਾਵਾ ਆਪਣੇ ਪਿੰਡ ਚੋਂ ਹੋਰ ਵੀ ਬਾਈ ਜਥੇਦਾਰ ਅਮਰੀਕ ਨੇ ਵੀ ਮਦਦ ਕਰ ਰਿਹਾ ਤੇ ਮੁਖਤਿਆਰ ਉਹਨਾਂ ਨੇ ਵੀ, ਹੋਰ ਵੀ ਤਿਲ ਫੁੱਲ ਜਿੰਨਾ ਵੀ ਦੇ ਰਹੇ ਨੇ, ਉਹਦਾ ਘੱਟੋ ਘੱਟ ਪੰਜ ਚਾਰ ਲੱਖ ਰੁਪਈਆ ਖਰਚਾ ਹੈਗਾ, ਕਹਿਣ ਦਾ ਮਤਲਬ। ਤੇ ਕੁਛ ਕੈਂਸਰ ਦੇ ਹੋ ਗਏ, ਕੁਛ ਸਟੰਟਾਂ ਦੇ ਹੋ ਗਏ, ਤੇ ਖਰਚਾ ਆਊਗਾ। ਜਿੰਨਾ ਵੀ ਤਿਲ ਫੁੱਲ ਜੀਤੋਂ ਵੀ ਸਰਦਾ ਹੈ, ਜਿੰਨਾ ਵੀ ਹੋ ਸਕਦਾ ਹੈ, ਸਿੱਧੇ ਆ ਕੇ ਪਰਿਵਾਰ ਦੀ ਮਦਦ ਕਰੋ ਤੇ ਸ- ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ। ਬਾਕੀ ਜਿੰਨਾ ਜੋ ਜਿਸ ਤਰ੍ਹਾਂ ਵੀ ਕੋਈ ਮਦਦ ਹੁੰਦੀ ਆ ਉਸ ਤਰ੍ਹਾਂ ਮਦਦ ਕਰੋ। ਜੇ ਆਪਾਂ ਅੱਜ ਇਹਨਾਂ ਦੇ ਦੁੱਖ ਦੀ ਘੜੀ 'ਚ ਖੜਾਂਗੇ, ਆਪਣੇ ਪਿੰਡ ਦੇ ਵਸਨੀਕ ਨੇ, ਗਰੀਬੀਆਂ ਅਮੀਰੀਆਂ ਆਉਂਦੀਆਂ ਰਹਿੰਦੀਆਂ ਨੇ, ਤੇ ਅੱਜ ਇਹਨਾਂ ਨਾਲ ਖੜਾਂਗੇ, ਕੱਲ ਨੂੰ ਆਪਾਂ ਨੂੰ ਦੇਖ ਕੇ ਚਾਰ ਬੰਦੇ ਹੋਰ ਦੋ ਕਿਸੇ ਗਰੀਬ ਨਾਲ ਖੜਨਗੇ। ਅੱਜ ਦੇ ਸਮੇਂ 'ਚ ਇਹੋ ਜਿਹੇ ਇਲਾਜ ਕਰਾਉਣੇ ਬਹੁਤ ਔਖੇ ਨੇ, ਬਹੁਤ ਪ੍ਰੋਬਲਮ ਆ, ਹਸਪੀਟਲਾਂ 'ਚ ਰੁਲਣਾ ਬਹੁਤ ਔਖਾ ਹੈ ਤੇ ਮਹਿੰਗੇ ਇਲਾਜ ਨੇ, ਉਹ ਗਰੀਬ ਬੰਦੇ ਆਪਣੇ ਘਰ ਤੋਂ ਨਹੀਂ ਕਰਾ ਸਕਦੇ। ਸੋ ਇਹ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਕਹਿਣਾ ਵੀ ਸਾਰੇ ਦੋਸਤ ਮਿੱਤਰ ਆਪਣਾ ਜਿੰਨਾ ਵੀ ਹੋ ਸਕਦਾ, ਜਿਹਦੀ ਵੀ ਪਿੰਡ 'ਚ, ਆਪਾਂ ਨੂੰ ਬਾਹਰ ਦੀ ਲੋੜ ਨਹੀਂ, ਆਪਣਾ ਪਿੰਡ ਸਾਂਭ ਲਈਏ ਆਪਾਂ, ਜਿਹਦੀ ਵੀ ਪਿੰਡ 'ਚ ਮਦਦ ਕਰ ਸਕਦੇ ਹੋ ਕਿਸੇ ਗਰੀਬ ਦੀ ਇਸ ਵਿਸ਼ੇ ਤੇ ਤਾਂ ਜ਼ਰੂਰ ਕਰੋ। ਤੇ ਇਹੀ ਇਹੀ ਆਪਣੀ ਇੱਕ ਆਪਣੇ ਨਾਲ ਜਾਣਾ ਹੈ। ਤੇ ਹੋਰ ਚਲੋ ਬਹੁਤ ਕੁਝ ਦਾਨ ਹੁੰਦੇ ਨੇ, ਆਪਾਂ ਆਪਣੇ ਪਿੰਡ ਨੂੰ ਸਾਂਭੀਏ, ਗਰੀਬਾਂ ਨੂੰ ਸਾਂਭੀਏ, ਜਿਹਦਾ ਵੀ ਜਿਹਦਾ ਵੀ ਮਦਦ ਕਰ ਸਕਦੇ ਹੋ ਜਿਹੜਾ ਵੀ। ਆ ਮੈਂ ਆਪਣੀ ਭੈਣ ਨੂੰ ਪੈਸੇ ਦੇ ਰਿਹਾ, ਲਓ ਜੀ। ਸਾਰੇ ਵੀਰਾਂ ਦਾ ਫੇਰ, ਬਾਈ ਰਿਚੀ ਦਾ, ਕਾਲੇ ਦਾ, ਵਿੱਕੀ ਦਾ, ਅਮਰਜੀਤ ਦਾ, ਅਸੀਂ ਦੁਬਾਰੋਂ ਫੇਰ ਅਹ, ਬਾਈ ਸੈਂਟੀ ਉਹਨਾਂ ਦੇ, ਇਹਨਾਂ ਦੇ ਦੋਸਤਾਂ ਦਾ ਤੇ ਬਾਕੀ ਅ, ਇਹ ਜਿਨ੍ਹਾਂ ਨੇ ਪਿੰਡ 'ਚ ਇਹ ਫਿਰੇ ਨੇ, ਜਿਨ੍ਹਾਂ ਨੇ ਤਿਲ ਫੁੱਲ ਚਾਹੇ ਸੌ ਰੁਪਿਆ ਦਿਆ, ਉਹਨਾਂ ਦਾ ਸਾਰੇ ਵੀਰਾਂ ਦਾ, ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ।
ਵੀ ਕਹਿੰਦੇ ਕੱਲ੍ਹ ਵੀ ਬਹੁਤ ਘਰ ਘਰ ਫਿਰੇ, ਬਹੁਤ ਸੇਵਾ ਕਰੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।